ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ ਮੀਆਂ ਭਗਵਾਨ ਦਾ ਅੱਜ ਮੇਲਾ ਹੈ ਜੀ, ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਜੀ। ਮੀਂਹ ਅੱਜ ਬੜਾ ਪੈਣ ਡਿਆ ਜੀ। ਸਵੇਰੇ ਨੱਬੇ ਪਰਸੈਂਟ ਡਿਗਰੀ ਦੱਸਿਆ ਸੀਗਾ ਤੇ ਇਸ ਟਾਈਮ ਪੈ ਰਿਹਾ ਜੀ ਪਚਾਸੀ ਡਿਗਰੀ। ਤੇ ਬਾਕੀ ਜੇ ਆਪਾਂ ਘਰਾਂ ਦੀ ਗੱਲ ਕਰੀਏ ਪਿੰਡ ਧਾਲੀਵਾਲ ਦੇ, ਤੇ ਇੱਥੇ ਬਹੁਤ ਜ਼ਿਆਦਾ ਮਤਲਬ ਪਾਣੀ ਬਹੁਤ ਜ਼ਿਆਦਾ ਹੀ ਖੜਾ ਹੋਇਆ ਆ। ਤੇ ਕਈ ਮਤਲਬ ਇੱਥੇ ਲੋਕਾਂ ਦੇ ਘ- ਘਰਾਂ ਦੇ ਵਿੱਚ ਵੀ ਕਿੰਨਾ ਹੀ ਪਾਣੀ ਵੜਿਆ ਹੋਇਆ, ਕਿੰਨਾ ਹੀ ਮਤਲਬ ਤੁਹਾਨੂੰ ਸਾਰਾ ਕੁਝ ਸਾਰਾ ਵੀਡੀਓ ਵੀਡੀਓ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਦੇਖ ਸਕਦੇ ਹੋ ਜੀ ਘਰਾਂ ਦਾ ਕੀ ਹਾਲ ਹੋਇਆ ਪਿਆ ਹੈ ਜੀ। ਆਹ ਦੇਖ ਸਕਦੇ ਹੋ ਨਾਲੀਆਂ ਦਾ ਸਾਰਾ, ਦੇਖ ਸਕਦੇ ਹੋ ਕੀ ਹਾਲ ਹੋਇਆ ਪਿਆ ਤੇ ਪੂਰਾ ਬਰਾਬਰ ਹੋਇਆ ਪਿਆ, ਛੱਪੜ ਐਨ ਨੂੰ ਭਰਿਆ ਪਿਆ ਹੈ ਜੀ। ਤੇ ਬਾਕੀ ਆਪਾਂ ਅੰਕਲ ਜੀ ਹੁਣੀ ਖੜੇ ਆ ਤੇ ਇਹਨਾਂ ਨਾਲ ਕਰਦੇ ਆ ਜੀ ਗੱਲਬਾਤ ਤੇ ਕੀ ਮਾਹੌਲ ਚਾਲ ਹੈ, ਕਿੰਨਾ ਟਾਈਮ ਤੋਂ ਮੀਂਹ ਪੈ ਰਿਹਾ ਜੀ। ਦੇਖ ਸਕਦੇ ਹੋ ਜੀ ਕਿੰਨਾ ਪਾਣੀ ਖੜਾ ਹੋਇਆ ਇਸ ਟਾਈਮ, ਤੇ ਜਾਨਵਰ ਵੀ ਕਈ ਤੁਰੇ ਫਿਰਦੇ ਆ ਜੀ ਇੱਧਰ, ਸੱਪ ਸੋਲੀਏ ਬਹੁਤ ਜ਼ਿਆਦਾ ਤੁਰੇ ਫਿਰਦੇ ਆ ਤੇ ਛੱਪੜ ਭਰੇ ਪਏ ਆ।
ਛੱਪੜ ਭਰੇ ਪਏ ਆ।
ਤੇ ਅੰਕਲ ਜੀ ਕਿੱਦਾਂ, ਸਤਿ ਸ੍ਰੀ ਅਕਾਲ।
ਠੀਕ ਆ ਜੀ।
ਤੇ ਕਿੰਨੇ ਟਾਈਮ ਤੋਂ ਮੀਂਹ ਪੈ ਰਿਹਾ ਜੀ?
ਮੀਂਹ ਚਾਰ ਘੰਟੇ ਹੋ ਹੀ ਗਏ।
ਚਾਰ ਘੰਟੇ ਹੋ ਚੁੱਕੇ ਆ ਜੀ।
ਚਾਰ ਘੰਟੇ ਅੱਗੇ ਇੱਕ ਦਿਨ ਪਿਆ।
ਚਾਰ ਘੰਟੇ ਅੱਗੇ ਪਿਆ। ਤੇ ਪਾਣੀ ਦੇਖ ਸਕਦੇ ਹੋ ਇੱਧਰ ਵੀ ਪੂਰਾ ਬਰਾਬਰ ਹੋਇਆ ਪਿਆ ਆ।
ਪਾਣੀ ਨਿਕਾਸ ਹੈ ਨਹੀਂ ਛੱਪੜ ਦਾ ਪਾਣੀ।
ਛੱਪੜ ਦਾ ਕੋਈ ਨਿਕਾਸ ਨਹੀਂਗਾ ਤੇ ਛੱਪੜ ਐ ਨੂੰ ਬਰਾਬਰ ਘਰਾਂ ਦੇ ਲੋਕਾਂ ਦੇ ਵਿੱਚ ਪਾਣੀ ਵੜਿਆ ਹੋਇਆ ਆ।
ਪੰਚਾਇਤ ਕੁਛ ਨਹੀਂ ਕਰ ਰਹੀ।
ਪੰਚਾਇਤ ਕੁਛ ਆ। ਬਾਕੀ ਅੰਕਲ ਜੀ ਹੁਣ ਗੱਲਬਾਤ ਕਰਦੇ, ਕਿੱਦਾਂ ਅੰਕਲ ਜੀ ਕਹਿੰਦੇ?
ਪੰਚਾਇਤ ਕੁਛ ਨਹੀਂ ਕਰ ਰਹੀ। ਅੱਗੇ ਤਾਂ ਪੰਚਾਇਤ ਇੰਜਣ ਚਲਾ ਕੇ ਕੱਢ ਹੀ ਦਿੰਦੀ ਹੁੰਦੀ ਸੀ ਪਾਣੀ।
ਇਹਨਾਂ ਨਾਲ ਤਾਂ ਪਹਿਲਾਂ ਹੀ ਚੰਗਾ ਸੀ ਚਾਚਾ ਕਰੇ, ਇਹਨਾਂ ਨੂੰ ਤਾਂ ਪਹਿਲਾਂ ਜੁਗਾੜ ਵਧੀਆ ਸੀ।
ਆਹੋ, ਹੁਣ ਆਹ ਆਜ਼ਾਦੀ ਪੰਚਾਇਤ ਬਣੀ ਆ, ਕੁੱਖ ਨਹੀਂ ਕਰ ਰਹੀ। ਦਿਸਦਾ ਹੀ ਆ ਇਹਨਾਂ ਨੂੰ, ਦਿਸਦਾ ਹੀ ਆ ਵੀ ਪਾਣੀ ਪੈ ਰਿਹਾ, ਵੀ ਇੰਜਣ ਚਲਾ ਕੇ ਪਾਣੀ ਕੱਢ ਲਈਏ।
ਕੁਛ ਨਹੀਂ ਕਰ ਰਹੀ ਜੀ, ਕੁਛ ਨਹੀਂ ਕਰ ਰਹੀ।
ਚਲਾ ਦਿਓ ਬੰਦ ਮੀਂਹ ਮੂੰਹ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ। ਤੇ ਬਾਕੀ ਦੇਖ ਸਕਦੇ ਹੋ ਕਿੰਨਾ ਪਾਣੀ ਖੜਾ ਹੈ ਤੇ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਿਖਾਉਂਦੇ ਆ ਵੀ ਕੀ ਮਾਹੌਲ ਚਾਲ ਹੈ ਪਾਣੀ ਦਾ ਬਣਿਆ ਹੋਇਆ ਹੈ ਜੀ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਦੇਖ ਸਕਦੇ ਹੋ ਜੀ ਲੋਕਾਂ ਦੇ ਘਰਾਂ ਵਿੱਚ ਕੀ ਹਾਲ ਹੋਇਆ ਪਿਆ ਪਾਣੀਆਂ ਦਾ, ਕਮਰਿਆਂ ਤੱਕ ਪਾਣੀ ਗਿਆ ਜੀ ਅੰਦਰ ਪੂਰਾ। ਇੱਧਰ ਵੀ ਦੇਖ ਸਕਦੇ ਹੋ ਕਿੰਨਾ ਪਾਣੀ ਗਿਆ ਹੋਇਆ ਜੀ ਕਮਰਿਆਂ ਤੱਕ। ਆ ਰਹੇ ਜੀ ਕਿੰਨਾ ਪਾਣੀ ਭਰਿਆ ਹੋਇਆ ਹੈ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ, ਅੰਦਰ ਤੇ ਪੂਰਾ ਪਾਣੀ ਭਰਿਆ ਹੋਣਾ ਜੀ, ਤੁਹਾਨੂੰ ਦਿਖਾਉਂਦੇ ਆ ਜੀ। ਪੂਰਾ ਗਲੀਆਂ ਦਾ ਮਾੜਾ ਹਾਲ ਹੋਇਆ ਪਿਆ। ਦੇਖ ਸਕਦੇ ਹੋ ਕਿੱਦਾਂ ਛੱਪੜ ਬਣੇ ਹੋਏ ਆ ਤੇ ਪਿੰਡ ਦਾ ਜਿਹੜਾ ਛੱਪੜ ਹੈ ਇਹਨੂੰ ਬਰਾਬਰ ਹੋਇਆ ਪਿਆ ਆ ਤੇ ਪਿੰਡ ਦੀ ਪੰਚਾਇਤ ਕੋਈ ਕੰਮ ਨਹੀਂ ਕਰ ਰਹੀ ਆ। ਦੇਖ ਸਕਦੇ ਹੋ ਜੀ ਪਿੱਛੇ ਜੇ ਕੰਮ ਕੀਤਾ ਸੀ ਤੇ ਫੇਰ ਉਹੀ ਹਾਲ ਹੋ ਚੁੱਕਿਆ ਆ। ਤੇ ਬਾਕੀ ਆਹ ਦੇਖ ਸਕਦੇ ਹੋ ਆਪਾਂ ਇੱਥੇ ਤੁਰੇ ਤਾਂ ਫਿਰਦੇ ਆ, ਇਹਦੇ ਵਿੱਚ ਸੱਪ ਸਪੋਲੀਏ ਕਈ ਹੋ ਸਕਦੇ ਆ। ਤੇ ਆਪਾਂ ਇਹ ਆਪਣੀ ਛੋਟੀ ਜਿਹੀ ਆਪਾਂ ਵੀਡੀਓ ਦਿਖਾਉਂਦੇ ਆ ਕਿ ਦੇਖ ਸਕਦੇ ਹੋ ਪਿੰਡ ਧਾਲੀਵਾਲ ਦਾ ਕੀ ਹਾਲ ਹੋਇਆ ਪਿਆ ਆ ਜੀ ਪਿੰਡ ਦਾ।
ਦੇਖ ਸਕਦੇ ਆ ਉਧਰਲੇ ਪਾਸੇ ਛੱਪੜ ਹੈ ਜੀ ਤੇ ਪਾਣੀ ਜ਼ਿਆਦਾ ਖੜਾ ਹੋਣ ਕਰਕੇ ਇਸ ਕਰਕੇ ਆਪਾਂ ਹੁਣ ਉੱਧਰ ਨਹੀਂ ਜਾਣਾ, ਕਿਉਂਕਿ ਵਿੱਚ ਜਾਨਵਰ ਵੀ ਕਈ ਤਰੀਕੇ ਨਾਲ ਕਈ ਹੋ ਸਕਦੇ ਆ। ਉਹ ਉਧਰਲੇ ਪਾਸੇ ਛੱਪੜ ਹੈ ਜੀ ਤੇ ਬਾਕੀ ਆਪਾਂ ਛੱਪੜ ਦਾ ਤੁਹਾਨੂੰ ਕਲਿੱਪ ਦਿਖਾ ਦਾਂਗੇ ਵੀ ਛੱਪੜ ਦਾ ਕੀ ਹਾਲ ਹੋਇਆ ਪਿਆ ਬਾਅਦ ਦੇ ਵਿੱਚ, ਜਦੋਂ ਇੱਥੋਂ ਪਾਣੀ ਘਟੂਗਾ। ਤੇ ਸਾਰੇ ਮਤਲਬ ਲੋਕ ਮੀਂਹ ਦਾ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਹਟੂਗਾ ਤੇ ਘਰਾਂ ਦੇ ਵਿੱਚ ਪਾਣੀ, ਜੇ ਮੀਂਹ ਹਟ ਵੀ ਗਿਆ ਤੇ ਫਿਰ ਵੀ ਘਰਾਂ ਦੇ ਵਿੱਚ ਪਾਣੀ ਥੱਲੇ ਤੋਂ ਨਹੀਂ ਜਾਣਾ। ਕਿਉਂਕਿ ਕਿਉਂ ਨਹੀਂ ਜਾਣਾ? ਕਿਉਂਕਿ ਛੱਪੜ ਐ ਨੂੰ ਜੀ ਫੁੱਲ ਆ, ਬਰਾਬਰ ਆ ਜੀ ਐ ਨੂੰ। ਉਧਰ ਜਿੱਥੇ ਥੜਾ ਆ ਉਧਰਲੇ ਪਾਸੇ ਵੀ ਫੁੱਲ ਆ ਤੇ ਬਾਹਲਾ ਹੀ ਬੁਰਾ ਹਾਲ ਹੋਇਆ ਪਿਆ ਜੀ। ਇੱਥੇ ਆਹ ਪਾਸਾ ਨੀਵਾਂ ਆ ਤੇ ਬਹੁਤ ਜ਼ਿਆਦਾ ਹੀ ਕੰਮ ਖਰਾਬ ਹੋਇਆ ਪਿਆ ਜੀ ਇੱਧਰਲੇ ਪਾਸੇ ਦਾ। ਤੇ ਆਹ ਵਾਲੇ ਘਰ ਵੀ ਆ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਕੀ ਮਾਹੌਲ ਚਾਲ ਇੱਧਰ ਵੀ ਬਣਿਆ ਹੋਇਆ ਆ। ਲਓ ਜੀ, ਦੇਖ ਸਕਦੇ ਹੋ ਜੀ ਕਿੰਨਾ ਮਾੜਾ ਹਾਲ ਹੋਇਆ ਪਿਆ ਜੀ ਪਾਣੀ ਦਾ। ਮੀਂਹ ਵੀ ਪੈ ਰਿਹਾ ਜੀ ਪੂਰਾ ਪੂਰਾ, ਦੇਖ ਸਕਦੇ ਹੋ ਛੱਪੜ ਹੀ ਪੂਰਾ ਬਣਿਆ ਹੋਇਆ ਆ। ਜੇ ਗੱਲ ਕਰੀਏ ਆਪਾਂ ਅੱਜ ਵੈਦਰ ਦੀ, ਪਚਾਸੀ ਪਰਸੈਂਟ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਮੀਂਹ ਦੱਸਿਆ ਹੋਇਆ ਸੀਗਾ ਤੇ ਕੁਛ ਕੁ ਟਾਈਮ ਪਹਿਲਾਂ ਬੱਦਲ ਬਹੁਤ ਜ਼ਿਆਦਾ ਸੀਗਾ ਤੇ ਇਸ ਕਰਕੇ ਤੇ ਚਾਰ ਕੁ ਘੰਟੇ ਹੋ ਚੁੱਕੇ ਆ ਜੀ ਧਾਲੀਵਾਲ 'ਚ ਬੜਾ ਮੀਂਹ ਪੈ ਰਿਹਾ ਜੀ। ਤੇ ਉੱਦਾਂ ਪਾਣੀ ਤਾਂ ਨਹੀਂ ਘਰਾਂ ਦੇ ਵਿੱਚ ਆਉਣਾ ਸੀ। ਕਿਉਂ ਨਹੀਂ ਆਉਣਾ ਸੀ? ਕਿਉਂਕਿ ਜਿਹੜੇ ਛੱਪੜ ਆ ਨਾ, ਛੱਪੜ ਥੋੜ੍ਹੇ ਮਤਲਬ ਬਰਾਬਰ ਹੀ ਆ। ਜਦੋਂ ਤੁਹਾਨੂੰ ਮੈਂ ਦਿਖਾਉਂਦਾ ਤੇ ਹੱਲੇ ਵੀ ਜੀ ਚਾਰ ਸਾਢੇ ਚਾਰ ਘੰਟੇ ਹੋ ਚੁੱਕੇ ਆ, ਮੀਂਹ ਪਈ ਜਾਂਦਾ ਜੀ ਲਗਾਤਾਰ। ਤੇ ਬਾਕੀ ਜੀ ਬਣੇ ਰਹੋ ਜੀ ਵੀਡੀਓ ਤੇ ਬਲੌਗ ਦੇ ਨਾਲ। ਤੇ ਕੰਮ ਬਹੁਤ ਜ਼ਿਆਦਾ ਜੀ ਲੋਕਾਂ ਦੇ ਘਰਾਂ ਦਾ ਖਰਾਬ ਹੋ ਗਿਆ ਹੈ ਜੀ। ਟਾਈਮ ਦੇਖ ਸਕਦੇ ਹੋ ਜੀ ਪੌਣੇ ਤਿੰਨ ਹੋ ਚੁੱਕੇ ਆ ਤੇ ਗਿਆਰਾਂ ਵਜੇ ਦਾ ਪੈ ਰਿਹਾ ਜੀ ਮੀਂਹ। ਗਲੀਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਜੀ, ਬਾਹਰ ਲੋਕਾਂ ਦੇ ਘਰਾਂ ਦਾ ਵੀ। ਲਓ ਜੀ ਘਰ ਦੇ ਵਿਹੜੇ ਦਾ ਦੇਖ ਸਕਦੇ ਹੋ ਜੀ ਕੀ ਹਾਲ ਹੋ ਚੁੱਕਿਆ ਜੀ, ਕਿੰਨਾ ਪਾਣੀ ਆ ਚੁੱਕਿਆ ਜੀ ਵਿਹੜੇ ਦੇ ਵਿੱਚ ਵੀ। ਲਓ ਜੀ ਦੇਖ ਸਕਦੇ ਹੋ ਜੀ ਕਮਰਿਆਂ ਦਾ ਹਾਲ, ਕਦੋਂ ਜਾਊਗਾ ਜੀ ਪਾਣੀ, ਦੇਖ ਸਕਦੇ ਹੋ ਕਿੰਨਾ ਹੀ ਆ ਚੁੱਕਿਆ ਜੀ।
ਲਓ ਜੀ, ਦੇਖ ਸਕਦੇ ਹੋ ਜੀ, ਹੱਲੇ ਵੀ ਕਿੰਨਾ ਪਾਣੀ ਮਤਲਬ ਆਈ ਜਾਂਦਾ ਆ। ਅੱਧਾ ਘੰਟਾ ਹੋ ਚੁੱਕਿਆ ਹੈ ਜੀ, ਅੱਧੇ ਘੰਟੇ ਬਾਅਦ ਹੋਰ ਕਲਿੱਪ ਲੈ ਰਹੇ ਹਾਂ। ਦੇਖ ਸਕਦੇ ਹੋ ਜੀ, ਮੈਨੂੰ ਹਿਸਾਬ ਨਾਲ ਪੰਜ ਸਾਢੇ ਪੰਜ ਘੰਟੇ ਹੋ ਗਏ ਜੀ ਮੀਂਹ ਪੈਂਦਿਆਂ ਨੂੰ। ਦੇਖ ਸਕਦੇ ਹੋ ਜੀ ਕਿੰਨਾ ਪਾਣੀ ਹੌਲੀ ਹੌਲੀ ਗਲੀ ਦਾ ਗਾਂਹ ਪਾਣੀ ਆਈ ਜਾਂਦਾ ਆ। ਉਹ ਮੀਟਰ ਦੀ ਪਾਣੀ ਸੀਗਾ ਜੀ ਜਦੋਂ ਆਪਾਂ ਬਲੌਗ ਬਣਾਉਂਦੇ ਸੀ ਕਰਕੇ। ਦੇਖ ਸਕਦੇ ਹੋ ਕਿੱਥੇ ਦੀ ਪਾਣੀ ਆ ਚੁੱਕਿਆ ਆ। ਨਾਲੀਆਂ ਵੀ ਪੂਰੀਆਂ ਦੇਖ ਸਕਦੇ ਹੋ ਜੀ ਫੁੱਲ ਹੋ ਚੁੱਕੀਆਂ ਜੀ ਤੇ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਪਾਣੀ ਵੜਿਆ ਹੋਇਆ ਜੀ। ਲਓ ਜੀ, ਦੇਖ ਸਕਦੇ ਹੋ ਜੀ ਬਾਹਰ ਵੀ ਕਿੰਨਾ ਮੀਂਹ ਪੈ ਰਿਹਾ ਸੀ। ਕੁਝ ਟਾਈਮ ਪਹਿਲਾਂ ਇੱਥੋਂ ਜਿੱਥੇ ਲਾਲ ਲਾਈਨ ਜੀ ਇੱਥੇ ਸੀਗਾ ਮੀਂਹ ਤੇ ਹੁਣ ਘੱਟ ਚੁੱਕਾ ਥੋੜ੍ਹਾ ਜਿਹਾ, ਮਤਲਬ ਹੋਰ ਥੋੜ੍ਹਾ ਤੇਜ਼ ਵੀ ਹੁੰਦਾ, ਘੱਟਦਾ ਵੱਧਦਾ। ਤੇ ਪੰਜ ਵਜੇ ਦੀ ਮੀਂਹ ਦੱਸਿਆ ਹੋਇਆ ਆ ਨੈੱਟ 'ਤੇ ਤਾਂ। ਬਾਕੀ ਦੇਖਦੇ ਆ ਜੀ, ਪਾਣੀ ਦਾ ਪੂਰਾ ਜੀ ਅੰਦਰ ਭਰ ਚੁੱਕਿਆ ਜੀ। ਦੇਖ ਸਕਦੇ ਹੋ ਜੀ, ਕਮਰਿਆਂ ਦੇ ਵਿੱਚ ਪੂਰਾ ਪਾਣੀ ਵੜਿਆ ਹੋਇਆ ਹੈ ਜੀ ਤੇ ਇੱਧਰ ਵੀ ਵਿਹੜੇ ਦੇ ਵਿੱਚ ਵੀ ਪਾਣੀ ਆ ਰਿਹਾ ਹੈ, ਰਸੋਈਆਂ ਦੇ ਵਿੱਚ, ਸਾਰਿਆਂ ਦੇ ਵਿੱਚ ਪਾਣੀ ਵੜਿਆ ਹੈ ਜੀ। ਪੂਰੇ ਛੇ ਘੰਟੇ ਹੋ ਚੁੱਕੇ ਆ ਜੀ ਮੀਂਹ ਪੈਂਦਿਆਂ ਨੂੰ ਤੇ ਹਾਲੇ ਵੀ ਅੱਧਾ ਘੰਟਾ ਹੋਰ ਦੱਸਿਆ ਜੀ ਮੀਂਹ। ਸਵੇਰ ਦੇ ਗਿਆਰਾਂ ਵਜੇ ਦਾ ਪੈ ਰਿਹਾ ਜੀ ਮੀਂਹ ਤੇ ਪਿੰਡਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਜੀ। ਹੋਰ ਪਿੰਡ ਦੇ ਵਿੱਚ ਆਲੇ ਦੁਆਲੇ ਕਈ ਘਰਾਂ ਲੋਕਾਂ ਦੇ ਘਰ ਡੁੱਬ ਚੁੱਕੇ ਆ ਤੇ ਪਿੰਡ ਦੇ ਵਿੱਚ ਕੋਈ ਨਿਕਾਸ ਹੈਗਾ ਨਹੀਂ ਪਾਣੀ ਕੱਢਣ ਦਾ, ਛੱਪੜ ਐਨ ਬਰਾਬਰ ਹੋਏ ਪਏ ਆ। ਤੇ ਮੀਂਹ ਤਾਂ ਜੀ ਹੋਰ ਤੇਜ਼ ਹੋਈ ਜਾਂਦਾ ਹੈ, ਹੋਰ ਤੇਜ਼ ਹੋਈ ਜਾਂਦਾ। ਟਾਈਮ ਜੀ ਪੌਣੇ ਪੰਜ ਹੋ ਗਏ ਆ, ਪੰਦਰਾਂ ਵੀਹ ਮਿੰਟ ਰਹਿ ਗਏ ਆ। ਦੇਖਦੇ ਆ ਜੀ ਮੀਂਹ ਹਟਦਾ ਕਿ ਨਹੀਂ, ਤੇ ਨਹੀਂ ਤਾਂ ਜੀ ਰਾਤ ਨੂੰ ਤਾਂ ਲੋਕਾਂ ਦੇ ਬੈੱਡਾਂ 'ਤੇ ਪਾਣੀ ਆ ਜਾਣਾ ਆ। ਬਹੁਤ ਜ਼ਿਆਦਾ ਜੀ। ਛੇ ਘੰਟੇ ਤੁਹਾਨੂੰ ਮੈਂ ਦੱਸਿਆ ਕਿ ਹੋ ਚੁੱਕੇ ਆ ਜੀ, ਮੀਂਹ ਪਈ ਜਾਂਦਾ ਜੀ ਛੇ ਘੰਟਿਆਂ ਤੋਂ। ਤੇ ਇਸ ਟਾਈਮ ਮੇਰੇ ਖਿਆਲ ਛੱਪੜ ਦਾ ਵੀ, ਜਿੱਥੇ ਮੈਂ ਉੱਧਰ ਦੇਖਿਆ, ਛੱਪੜ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ। ਛੱਪੜ ਵੀ ਹੈ ਨਾ, ਜਿੱਦਾਂ ਜਿਹੜਾ ਛੱਪੜ ਦਾ ਪਾਣੀ ਆ ਐਨ ਬਰਾਬਰ ਹੋ ਚੁੱਕਿਆ ਜੀ ਪੂਰਾ। ਤੇ ਉੱਧਰ ਵੀ ਤੁਹਾਨੂੰ ਮੈਂ ਪਾਣੀ ਦਿਖਾਉਂਦਾ ਪੂਰਾ ਜੀ, ਨਾਲ ਬਰਾਬਰ ਹੀ ਆ। ਹੌਲੀ ਹੌਲੀ ਪਾਣੀ ਇੱਧਰ ਨੂੰ ਆਉਂਦਾ ਆ ਜੀ, ਨਾ ਛੱਪੜ ਚੂਸਦਾ ਵੀ ਨਹੀਂ ਗਾ, ਆਉਂਦਾ ਆ ਘਰਾਂ ਦੇ ਵਿੱਚ ਹੌਲੀ ਹੌਲੀ ਵੜਦਾ ਆ। ਤੇ ਮੀਂਹ ਵੀ ਤੇਜ਼ ਹੋਈ ਜਾਂਦਾ ਆ, ਪੰਜ ਵਜੇ ਦੱਸਿਆ ਆ। ਤੇ ਬਾਕੀ ਬਣੇ ਰਹੋ ਜੀ ਬਲੌਗ ਦੇ ਨਾਲ ਤੇ ਜਿੱਦਾਂ ਜਿੱਦਾਂ ਮੀਂਹ ਜੀ ਹਟੀ ਜਾਊਗਾ ਤੇ ਤੁਹਾਨੂੰ ਆਪਾਂ ਪੂਰੀ ਇਨਫੋਰਮੇਸ਼ਨ ਦੇਈ ਜਾਵਾਂਗੇ ਵੀ ਪਾਣੀ ਕਿੱਥੇ ਦੀ ਹੈਗਾ ਆ ਤੇ ਹੋਰ ਕਿੱਥੇ ਦੀ ਕੀ ਸੰਭਾਵਨਾ, ਸਾਰਾ ਕੁਝ ਦੱਸਾਂਗੇ ਜੀ। ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਬਾਕੀ ਪਿੰਡ ਦਾ ਜੀ, ਮੁਹੱਲੇ ਦਾ ਪੂਰਾ ਬੁਰਾ ਹਾਲ ਹੋ ਚੁੱਕਿਆ ਜੀ, ਸਾਰੇ ਪਿੰਡ ਦਾ, ਧਾਲੀਵਾਲ ਦਾ। ਨਾਲੀਆਂ ਦਾ ਪਾਣੀ ਵੀ ਦੇਖੋ ਜੀ, ਨਾਲੀਆਂ ਵੀ ਐਨ ਪੂਰੀਆਂ ਉੱਤੇ ਦੀ ਕੰਧਾਂ ਦੀ ਪਾਣੀ ਆ ਚੁੱਕਿਆ ਆ। ਤੇ ਰੰਗ ਵੀ ਦੇਖੋ ਲੋਕਾਂ ਦਾ ਕਿੱਦਾਂ ਰੰਗ ਲੱਥੀ ਜਾਂਦਾ ਆ ਜੀ, ਜਿਹੜਾ ਨਵਾਂ ਲੋਕਾਂ ਨੇ ਕਰਾਇਆ ਆ। ਸਾਰਾ ਬੁਰਾ ਹਾਲ ਹੋ ਚੁੱਕਿਆ ਜੀ ਮੀਂਹ ਦੇ ਨਾਲ। ਅੱਜ ਤਾਂ ਮੀਂਹ ਨੇ ਜੀ ਕਹਿਰ ਹੀ ਕਰਤਾ। ਆਹ ਵਾਲੇ ਘਰ ਦੇ ਅੰਦਰ ਤਾਂ ਜ਼ਿਆਦਾ ਜੀ ਪਾਣੀ ਗਿਆ ਹੋਇਆ ਹੈ, ਦੇਖ ਸਕਦੇ ਹੋ। ਆਹ ਵਾਲੇ ਘਰ ਐਨ ਬਰਾਬਰ ਹੋਇਆ ਹੋਇਆ ਪਾਣੀ, ਐਨ ਜ਼ਿਆਦਾ ਹੀ ਅੰਦਰ ਗਿਆ ਪਾਣੀ। ਤੇ ਆ ਇੱਧਰ ਤਾਂ ਚਲੋ ਇੱਧਰ ਵੀ ਫੇਰ ਵੀ ਹੈਗਾ ਹੀ ਆ, ਇੱਧਰ ਵੀ ਜ਼ਿਆਦਾ ਹੀ ਆ। ਮਤਲਬ ਸਾਰੇ ਘਰਾਂ ਦੇ ਵਿੱਚ ਬੁਰਾ ਹਾਲ ਹੀ ਆ ਜੀ, ਇੱਥੇ ਦੀ ਪਾਣੀ ਆ। ਬਾਕੀ ਆਹ ਵਾਲੇ ਘਰ ਤੋਂ ਜਿਹੜੇ ਮਗਰਲੇ ਘਰ, ਉਹਦੇ ਘਰ ਦੇ ਵਿੱਚ ਪਾਣੀ ਨਹੀਂ, ਕਿਉਂਕਿ ਥੋੜ੍ਹਾ ਉੱਚਾ ਆ। ਤੇ ਆਹ ਵਾਲੇ ਜਿਹੜੇ ਘਰ ਆ ਜੀ, ਸਾਰੇ ਪਾਣੀ ਨਾਲ ਡੁੱਬੇ ਪਏ, ਕਮਰਿਆਂ ਦੇ ਵਿੱਚ ਪਾਣੀ ਗਿਆ ਹੋਇਆ ਆ।
ਲਓ ਜੀ, ਦੇਖ ਸਕਦੇ ਹੋ ਜੀ, ਬਾਬਾ ਜੀ ਫੜ ਚੁੱਕੇ ਆ ਸੱਪ। ਦੇਖ ਸਕਦੇ ਹੋ ਜੀ, ਸੱਪ ਦੇਖ ਸਕਦੇ ਹੋ ਜੀ, ਮਾਰ ਦਿੱਤਾ ਗਿਆ ਆ। ਇਹਦੇ ਵਿੱਚੋਂ ਨਿਕਲਿਆ ਜੀ ਨਾਲੀ ਦੇ ਵਿੱਚੋਂ ਕਿੱਡਾ ਸੱਪ। ਜੀ ਸੱਪ ਪਾ ਲਿਆ ਜੀ ਆਪਾਂ ਲਿਫਾਫੇ ਦੇ ਵਿੱਚ ਤੇ ਹੱਲੇ ਵੀ ਜੀਂਦਾ ਹੀ ਸੀਗਾ ਥੋੜ੍ਹਾ ਜਿਹਾ। ਤੇ ਪਾਣੀ ਦੇਖ ਸਕਦੇ ਹੋ ਜੀ, ਕੋਈ ਪਾਣੀ ਨਹੀਂ ਘਟਿਆ। ਛੇ ਸੱਤ ਘੰਟੇ ਹੋ ਗਏ ਲਗਾਤਾਰ ਹੱਲੇ ਵੀ ਮੀਂਹ ਪੈ ਹੀ ਰਿਹਾ ਜੀ। ਤੇ ਤੁਹਾਨੂੰ ਜਦੋਂ ਦੱਸਿਆ ਸੀ ਜਾਨਵਰ ਫਿਰਦੇ ਆ, ਤੇ ਹੁਣ ਜਾਨਵਰ ਨੂੰ ਆਪਾਂ ਕਿਤੇ ਓਹਲੇ ਜਿਹੇ ਹੋ ਕੇ ਦੱਬ ਕੇ ਆਵਾਂਗੇ। ਛੱਪੜ 'ਚ ਸੁੱਟਣਾ ਹੈ ਭਾਜੀ, ਦੱਬ ਲੈਣਾ ਇੱਥੇ ਕਿਤੇ, ਦੱਬ ਲੈਣਾ ਮਗਰਲੇ ਪਾਸੇ। ਘਰ ਤੋਂ ਇੱਕ ਕਿਲੋਮੀਟਰ ਦੂਰ ਆ ਕੇ ਤੇ ਇੱਥੇ ਗਰਾਊਂਡ ਦੇ ਵਿੱਚ ਸੱਪ ਨੂੰ ਜੀ ਨੱਪਣ ਲੱਗੇ ਆ। ਤੇ ਕਹੀ ਆ ਰਹੀ ਹੈ, ਕਹੀ ਨਾ ਫੇ ਨੱਪਦੇ ਆ ਜੀ। ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਸੱਪ ਪਾਇਆ ਹੋਇਆ ਆ। ਕਿ ਦੇਖ ਸਕਦੇ ਹੋ ਮੀਂਹ ਨਾਲ ਗਰਾਊਂਡਾਂ ਦਾ ਵੀ ਦੇਖ ਸਕਦੇ ਹੋ ਕੀ ਹਾਲ ਹੋਇਆ ਪਿਆ ਆ ਜੀ। ਮੀਂਹ ਅੱਜ ਤਾਂ ਛੇ ਤੋਂ ਸੱਤ ਘੰਟੇ ਹੋ ਚੁੱਕੇ ਆ ਜੀ, ਮੀਂਹ ਪਈ ਜਾਂਦਾ ਜੀ ਲਗਾਤਾਰ। ਤੇ ਇਸ ਟਾਈਮ ਆਪਾਂ ਸੱਪ ਦੱਬਣ ਆਏ ਆ ਜੀ। ਇਹਨੂੰ ਆਪਾਂ ਜੀ ਨੱਪਣਾ ਨਹੀਂ ਹੈਗਾ ਸੱਪ ਨੂੰ, ਕਿਉਂਕਿ ਸੱਪ ਜੇ ਨੱਪਤਾ ਤੇ ਕਿਤੇ ਕੁੱਤੇ ਕਾਤੇ ਨੇ ਖਾ ਲੈਣਾ ਹੈ। ਤੇ ਇਹਨੂੰ ਛੱਪੜ ਦੇ ਵਿੱਚ ਸੁੱਟ ਕੇ ਆਉਂਦੇ ਆ ਜੀ। ਉਹ ਜੀ ਦੇਖ ਸਕਦੇ ਹੋ ਜੀ ਛੱਪੜ ਦਾ ਕੀ ਹਾਲ ਹੋਇਆ ਪਿਆ ਹੈ ਜੀ। ਇਹਨੂੰ ਪੂਰਾ ਫੁੱਲ ਹੋਇਆ ਪਿਆ ਜੀ ਛੱਪੜ। ਤੇ ਆਲੇ ਦੁਆਲੇ ਜਿਹੜੀਆਂ ਕੰਧਾਂ ਕੀਤੀਆਂ ਹੋਈਆਂ ਆ, ਉਹਨਾਂ ਕਰਕੇ ਜੀ ਬਚਾਅ ਆ ਘਰਾਂ ਦਾ ਥੋੜ੍ਹਾ ਬਾਹਲਾ, ਨਹੀਂ ਤਾਂ ਜੀ ਬਹੁਤ ਜ਼ਿਆਦਾ ਛੱਪੜ ਦਾ ਕੰਮ ਖਰਾਬ ਹੋਇਆ। ਦੇਖ ਸਕਦੇ ਹੋ ਜੀ ਛੱਪੜ। ਲਓ ਜੀ, ਆਪਾਂ ਜੀ ਸੱਪ ਨੂੰ ਵੀ ਸੁੱਟਿਆ ਜੀ ਛੱਪੜ ਦੇ ਵਿੱਚ। ਤੇ ਟੈਂਟ ਤੇ ਪੰਜ ਵਜੇ ਦਾ ਮੀਂਹ ਦੱਸਿਆ ਸੀ, ਪੰਜ ਪੰਜ ਵਜੇ ਤੇ ਮੀਂਹ ਪੈਣਾ ਆ। ਟਾਈਮ ਵੀ ਸਾਢੇ ਛੇ ਹੋ ਚੁੱਕੇ ਆ ਤੇ ਹਾਲੇ ਤੇ ਵੀ ਮੀਂਹ ਪਈ ਜਾਂਦਾ ਜੀ। ਸਵੇਰ ਦਾ ਗਿਆਰਾਂ ਵਜੇ ਤੋਂ ਸ਼ੁਰੂ ਹੋ ਕੇ ਤੇ ਸਾਢੇ ਛੇ ਹੋ ਗਿਆ ਜੀ, ਮੀਂਹ ਪਈ ਜਾਂਦਾ ਜੀ ਸਵੇਰ ਦਾ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਜੀ ਪਿੰਡ ਧਾਲੀਵਾਲ ਦੇ ਮੁਹੱਲੇ ਦਾ ਕੀ ਹਾਲ ਆ ਜੀ, ਕਿੰਨਾ ਪਾਣੀ ਖੜ੍ਹਾ ਹੋਇਆ ਆ। ਮਤਲਬ ਸਵੇਰ ਦਾ ਹੀ ਮੀਂਹ ਪਈ ਜਾਂਦਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ।
ਤੇ ਬਾਕੀ ਜੀ ਅਗਰ ਤੋਂ ਅੱਗੇ ਜਿੱਦਾਂ ਤੁਸੀਂ ਦੇਖ ਹੀ ਲਿਆ ਹੋਣਾ ਕੀ ਮਾਹੌਲ ਚਾਲ ਪਿੰਡ ਦਾ। ਤੇ ਬਾਕੀ ਮੀਂਹ ਹਟ ਚੁੱਕਿਆ ਹੈ ਜੀ, ਤੇ ਜਿਹੜਾ ਹੌਲੀ ਹੌਲੀ ਜਿਹੜਾ ਪਾਣੀ ਆ ਉਹ ਆਪ ਹੀ ਛੱਪੜਾਂ ਨੂੰ ਚੂਸੀ ਜਾਣਾ, ਹੌਲੀ ਹੌਲੀ ਜਾਈ ਜਾਂਦਾ ਹੈ ਜੀ। ਤੇ ਬਾਲਟੀਆਂ ਨੇ ਲੋਕਾਂ ਨੇ ਆਪ ਹੀ ਘਰਾਂ ਤੋਂ ਬਾਹਰ ਕੱਢ ਦੇਣਾ ਹੈ ਜੋ ਮਾੜਾ ਮੋਟਾ ਕਮਰਿਆਂ 'ਚੋਂ ਤਾਂ, ਤੇ ਸੌਣਾ ਪੈਣਾ ਤਾਂ ਹੁਣ ਹੈਗਾ ਹੀ ਹੈ ਜੀ ਸਾਰਿਆਂ ਨੇ। ਤੇ ਮੀਂਹ ਵੀ ਹਟ ਚੁੱਕਿਆ, ਹੁਣ ਨਿਕਲ ਜਾਣਾ ਪਾਣੀ। ਤੇ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਜਿਹੜਾ ਪਿੰਡ ਦਾ ਜੀ ਛੱਪੜ ਹੈ ਨਾ, ਉਹ ਥੋੜ੍ਹਾ ਡੂੰਘਾ ਕੀਤਾ ਜਾਵੇ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ, ਤੇ ਕੀਤਾ ਜਾਵੇ ਵਧੀਆ, ਮਤਲਬ ਪਿੰਡ ਲੋਕਾਂ ਦਾ ਰਹਿਣਾ ਬਹਿਣਾ ਔਖਾ ਹੋ ਰਿਹਾ ਆ ਤੇ ਇੱਥੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਤੇ ਆਹ ਵਾਲੀ ਬਲੌਗ ਦਾ ਵੀਡੀਓ ਤੁਹਾਡੀ ਇੱਥੇ ਹੀ ਕਰਦੇ ਹਾਂ ਜੀ ਐਂਡ, ਤੇ ਅੱਗੇ ਦੋ ਚਾਰ ਕਲਿੱਪ ਲੈਣੇ ਹੋਏ ਤਾਂ ਤੁਹਾਨੂੰ ਉਹ ਵੀ ਮੈਂ ਦਿਖਾਵਾਂਗਾ ਕਿ ਉੱਧਰ ਆ ਪਾਣੀ ਹਾਲੇ ਤੇ ਬਥੇਰਾ ਖੜਾ ਹੋਇਆ ਆ। ਤੇ ਆਹ ਵਾਲੀ ਵੀਡੀਓ ਕਰਦੇ ਹਾਂ ਜੀ ਇੱਥੇ ਐਂਡ। ਜਿਹਨਾਂ ਭੈਣ ਭਰਾਵਾਂ ਨੇ ਮੇਰੀ ਬਲੌਗ ਜਾਂ ਵੀਡੀਓ ਦੇਖੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਇੱਦਾਂ ਦੇ ਬਲੌਗ ਜਾਂ ਵੀਡੀਓ ਤੁਹਾਡੇ ਨਾਲ ਸਾਂਝੇ ਕਰਦੇ ਰਿਹਾ ਕਰਾਂਗੇ। ਤੇ ਤਦ ਤੱਕ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।